ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ Sidhuboutiquebarnala ਤੇ। ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਹੈ ਜੀ? ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਆਪਾਂ ਵੀ ਚੜ੍ਹਦੀ ਕਲਾ ਵਿੱਚ ਹਾਂ ਜੀ। ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੇ ਆਪਣੀ ਵੀਡੀਓ ਨੂੰ ਪਸੰਦ ਕਰਦੇ ਆ, ਸੂਟਾਂ ਨੂੰ ਪਸੰਦ ਕਰਦੇ ਆ। ਤੇ ਜਿਹੜੀਆਂ ਭੈਣਾਂ ਨੇ ਆਪਾਂ ਨੂੰ ਆਰਡਰ ਦਿੱਤੇ ਆ ਜੀ, ਪਟਿਆਲੇ ਤੋਂ ਭੈਣ ਆ ਇਹ, ਤੇ ਇਹਨਾਂ ਨੇ ਆਪਾਂ ਨੂੰ ਦੋ ਸੂਟਾਂ ਦਾ ਆਰਡਰ ਦਿੱਤਾ ਸੀਗਾ ਜੀ। ਇਹ ਉਹਨਾਂ ਨੇ ਆਪਣੀ ਬੇਟੀ ਨੂੰ ਬਾਹਰ ਭੇਜਣੇ ਆ ਸੂਟ। ਇਹ ਵੀ ਨੈਕ ਤਿਆਰ ਕੀਤਾ ਜੀ ਆਪਾਂ, ਕਾਟਨ ਦੇ ਉੱਪਰ ਸੂਟ ਰੈਡੀ ਕੀਤੇ ਇਹ ਖਾਦੀ ਕਾਟਨ ਦੇ ਉੱਪਰ। ਤੇ ਇਹ ਆ ਗਿਆ ਜੀ ਬਾਜੂ ਦਾ ਵਰਕ, ਇਹ ਹੈਵੀ ਬਾਜੂ ਰੈਡੀ ਕੀਤੀ ਆਪਾਂ, ਬਹੁਤ ਹੀ ਸੋਹਣਾ ਕਲਰ ਕੰਬੀਨੇਸ਼ਨ ਕੀਤਾ। ਖਾਦੀ ਕਾਟਨ ਦਾ ਕੱਪੜਾ ਹੈ ਜੀ, ਪਿਓਰ ਵਾਲਾ, ਵਧੀਆ ਵਾਲਾ। ਤੇ ਇਹ ਆ ਗਿਆ ਜੀ ਪਲਾਜ਼ੋ ਦਾ ਵਰਕ, ਇਹ ਆਪਾਂ ਸਿੱਧਾ ਕਰਕੇ ਦਿਖਾਉਣੇ ਆ ਤੁਹਾਨੂੰ। ਇਹ ਪਲਾਜ਼ੋ ਦਾ ਵਰਕ ਆਏਗਾ। ਇਹ ਵੀਡੀਓ ਦੇਖ ਕੇ ਭੈਣ ਨੇ ਆਪਾਂ ਨੂੰ ਪਹਿਲੀ ਵਾਰ ਆਰਡਰ ਦਿੱਤਾ ਹੈਗਾ ਤੇ ਆਪਾਂ ਉਹਨਾਂ ਦੇ ਸੂਟ ਬਹੁਤ ਹੀ ਸੋਹਣੇ ਤਿਆਰ ਕੀਤੇ ਹੈ। ਇਹ ਇੱਕ ਪੌਂਚਾ ਇੱਧਰ ਆ ਗਿਆ ਜੀ ਪਲਾਜ਼ੋ ਦਾ, ਇੱਕ ਇੱਧਰ ਆ ਗਿਆ। 20 ਇੰਚ ਆਪਾਂ ਪੌਂਚਾ ਤਿਆਰ ਕੀਤਾ ਪੂਰਾ। ਤੇ ਵਿਦਆਊਟ ਦੁਪੱਟਾ ਸੂਟ ਲਏ ਆ ਦੀਦੀ ਨੇ ਆਪਣੇ ਤੋਂ, ਤੇ ਬਹੁਤ ਹੀ ਸੋਹਣੇ ਸੂਟ ਰੈਡੀ ਹੋਏ ਹੈਗੇ। ਤੇ ਆਪਾਂ ਅੱਜ ਆਰਡਰ ਜਿਹੜਾ ਕੰਪਲੀਟ ਕੀਤਾ ਸਾਰਾ ਤੁਹਾਨੂੰ ਉਹੀ ਦਿਖਾਉਣਾ ਆਪਾਂ। ਇਹ ਦੂਸਰਾ ਸੂਟ ਹੈ ਜੀ ਉਹਨਾਂ ਦਾ। ਇਹ ਬਣਾਇਆ ਜੀ ਆਪਾਂ ਕਾਲਰ, ਇਹ ਕੋਟ ਸੈੱਟ ਬਣਨੇ ਆ ਜੀ। ਇਹ ਕੋਟ ਸੈੱਟ ਦੇ ਕਾਲਰ ਬਣ ਗਏ ਤੇ ਇਹਦੇ ਵੀ ਆਪਾਂ ਬਾਜੂ ਤੇ ਪੌਂਚੇ ਤੇ ਵਰਕ ਕੀਤਾ। ਇਹ ਬਾਜੂ ਰੈਡੀ ਕੀਤੀ ਹੈ ਜੀ ਆਪਾਂ। ਇਹ ਬੇਲ ਬਾਜੂ ਦੇ ਉੱਪਰ ਬਣੀ ਹੈ ਤੇ ਇਸੇ ਤਰ੍ਹਾਂ ਹੀ ਇਹ ਪੌਂਚਿਆਂ ਦੇ ਉੱਪਰ ਬੇਲ ਬਣੀ ਹੈ। ਇਹ ਪਲਾਜ਼ੋ ਦੇ ਪੌਂਚੇ ਬਣਨਗੇ ਜੀ। ਦੋਨੇ ਕੋਟ ਸੈੱਟ ਦੇ ਵਰਕ ਕੀਤਾ ਆਪਾਂ, ਬਹੁਤ ਹੀ ਸੋਹਣਾ ਵਰਕ ਹੋਇਆ ਜੀ। ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ। ਇਹ ਦੋ ਸੂਟ ਪਟਿਆਲੇ ਤੋਂ ਦੀਦੀ ਨੇ ਆਪਾਂ ਨੂੰ ਆਰਡਰ ਕੀਤੇ ਸੀ, ਇਹ ਉਹਨਾਂ ਦੇ ਸੂਟ ਹੈ ਜੀ। ਉਹਨਾਂ ਨੇ ਆਪਣੀ ਬੇਟੀ ਲਈ ਬਣਾਏ ਹੈਗੇ। ਕੋਟ ਸੈੱਟ ਬਣਾ ਕੇ ਭੇਜਣੇ ਦੀਦੀ ਨੇ ਤੇ ਸਟਿਚਿੰਗ ਦੀਦੀ ਕਹਿੰਦੇ ਅਸੀਂ ਆਪ ਕਰਵਾ ਲਾਂਗੇ, ਕੋਈ ਗੱਲ ਨਹੀਂ। ਇਹ ਕਾਲਰ ਦੇ ਉੱਪਰ ਵੀ ਬਹੁਤ ਹੀ ਸੋਹਣਾ ਵਰਕ ਹੋਇਆ। ਇਹ ਦੋਨੋਂ ਸੂਟ ਉਹਨਾਂ ਦੇ ਹੈ ਜੀ। ਤੇ ਇਹ ਵੀ ਮੇਰੀ ਪਿਆਰੀ ਭੈਣ ਪਹਿਲਾਂ ਤੋਂ ਆਪਣੇ ਨਾਲ ਜੁੜੇ ਹੋਏ ਆ, ਇਹ ਤਾਂ ਬਹੁਤ ਸਾਲਾਂ ਤੋਂ, ਜਦੋਂ ਤੋਂ ਹੀ ਆਪਾਂ ਕੰਮ ਕਰਦੇ ਆ। ਇਹ ਸਾਡੇ ਗੁਆਂਢ ਪਿੰਡ ਦੇ ਹੈ ਜੀ, ਉਹਨਾਂ ਨੇ ਸੂਟ ਲਿਆ ਆਪਣੇ ਤੋਂ। ਇਹ ਘੇਰੇ ਦੇ ਉੱਪਰ ਵਰਕ ਆਏਗਾ। ਇਹ ਸੇਮ ਸੂਟ ਮੇਰੇ ਵੇਅਰ ਵੀ ਕੀਤਾ ਹੋਇਆ ਹੈਗਾ, ਤੁਸੀਂ ਦੇਖਿਆ ਹੋਣਾ ਵੀਡੀਓ ਦੇ ਵਿੱਚ। ਤੇ ਬਾਜੂ ਪੌਂਚਾ ਆਪਾਂ ਦੋਨੋਂ ਰੈਡੀ ਕੀਤੇ ਆ। ਇਹ ਪੌਂਚਿਆਂ ਦੇ ਉੱਪਰ ਵਰਕ ਆਏਗਾ ਤੇ ਸੇਮ ਵਰਕ ਆਏਗਾ ਬਾਜੂ ਦੇ ਉੱਪਰ।
ਇਹ ਪੌਂਚਿਆਂ ਦੇ ਉੱਪਰ ਵਰਕ ਆ ਗਿਆ ਜੀ, ਇਹ ਸੇਮ ਵਰਕ ਬਾਜੂ ਦੇ ਉੱਪਰ ਆ ਗਿਆ। ਤੇ ਇਹਦੇ ਨਾਲ ਆਪਾਂ ਇਹ ਦੁਪੱਟਾ ਰੈਡੀ ਕੀਤਾ, ਵਰਕ ਦੇ ਨਾਲ ਦਾ ਕਲਰ ਲਾ ਕੇ, ਲੈਸ ਲਾ ਕੇ ਪਿਓਰ ਦਾ ਦੁਪੱਟਾ ਰੈਡੀ ਕੀਤਾ ਜੀ। ਬਹੁਤ ਹੀ ਸੋਹਣਾ ਕਲਰ ਕੰਬੀਨੇਸ਼ਨ ਹੈ। ਇਹ ਦੀਦੀ ਨੇ ਤਿੰਨ ਸੂਟ ਆਪਣੇ ਤੋਂ ਲਏ ਪੌਂਚਾ ਵਰਕ ਵਾਲੇ, ਉਹ ਆਪਾਂ ਤੁਹਾਨੂੰ ਪਹਿਲਾਂ ਦਿਖਾਤੇ ਸੀਗੇ। ਇੱਕ ਇਹ ਸੂਟ ਬੁੱਕ ਕੀਤਾ ਦੀਦੀ ਨੇ, ਇਹ ਵੀ ਆਪਾਂ ਆਰਡਰ ਕੰਪਲੀਟ ਕੀਤਾ ਜੀ ਉਹਨਾਂ ਦਾ। ਤੇ ਜਿਹੜੇ ਆਹ ਸੂਟ ਆਪਾਂ ਵਿਖਾਏ ਸੀ ਵੀਡੀਓ ਦੇ ਵਿੱਚ, 3-4 ਦਿਨ ਪਹਿਲਾਂ ਵੀਡੀਓ 'ਚ ਦਿਖਾਏ ਆਪਾਂ, ਤੇ ਇਹ ਸੂਟ ਦਾ ਵੀ ਆਪਾਂ ਨੂੰ ਆਰਡਰ ਆਇਆ ਜੀ ਦੀਦੀ ਦਾ, ਪੇਮੈਂਟ ਆ ਚੁੱਕੀ ਹੈ, ਇਹਨਾਂ ਦਾ ਵੀ ਆਪਾਂ ਪਾਰਸਲ ਕਰਨਾ ਸੂਟ। ਇਹ ਸੂਟ ਵੀ ਦੀਦੀ ਨੇ ਬਾਏ ਕੀਤਾ ਹਰਿਆਣੇ ਤੋਂ, ਇਹ ਹਰਿਆਣੇ ਤੋਂ ਹੈ ਭੈਣ, ਉਹਨਾਂ ਨੇ ਸੂਟ ਲਿਆ ਜੀ। ਤੇ ਇਸੇ ਤਰ੍ਹਾਂ ਹੀ ਤੁਸੀਂ ਵੀ ਸਾਰੀਆਂ ਭੈਣਾਂ ਆਪਣੇ ਤੇ ਵਿਸ਼ਵਾਸ ਬਣਾ ਕੇ ਕਿਸੇ ਵੀ ਤਰ੍ਹਾਂ ਦਾ ਤੁਸੀਂ ਜੋ ਆਪਾਂ ਸੂਟ ਵੀਡੀਓ ਦੇ ਵਿੱਚ ਦਿਖਾਉਣੇ ਉਹਨਾਂ ਚੋਂ ਵੀ ਆਰਡਰ ਕਰ ਸਕਦੇ ਹੋ ਜੀ। ਤੇ ਜੇ ਕਿਸੇ ਨੇ ਆਪਣੀ ਪਸੰਦ ਦਾ ਸੂਟ ਰੈਡੀ ਕਰਵਾਉਣਾ ਵਰਕ ਕਰਾ ਕੇ, ਆਪਾਂ ਉਹ ਵੀ ਕਰਵਾ ਕੇ ਦੇਵਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡੇ ਸੂਟ ਕਿੱਦਾਂ ਦੇ ਲੱਗੇ। ਸਾਰੀਆਂ ਭੈਣਾਂ ਵੀਡੀਓ ਨੂੰ ਵੱਧ ਤੋਂ ਵੱਧ ਪੂਰੀ ਦੇਖਿਆ ਕਰੋ। ਤੇ ਕਈ ਵਾਰ ਇੱਕ ਭੈਣਾਂ ਦਾ ਇਹ ਇਸ਼ੂ ਹੁੰਦਾ ਗਾ ਵੀ ਪੇਮੈਂਟ ਦਾ ਆਪਾਂ ਨੂੰ ਜ਼ਰੂਰ ਪੁੱਛਦੀਆਂ ਭੈਣਾਂ, ਪੇਮੈਂਟ ਆਪਾਂ ਆਨਲਾਈਨ ਹੀ ਕਰਾਉਣੇ ਆ ਜੀ। ਮੈਸੇਜ ਕਰਦੀਆਂ ਵੀਡੀਓ ਦੇ ਥੱਲੇ ਵੀ ਕਈ ਭੈਣਾਂ ਵੀ ਪੇਮੈਂਟ ਤੁਸੀਂ COD ਕਰੋ ਜੀ, COD ਆਪਣੇ ਕੋਲੇ ਅਵੇਲੇਬਲ ਨਹੀਂ ਹੈਗੀ, ਆਪਾਂ ਆਨਲਾਈਨ ਹੀ ਪੇਮੈਂਟ ਕਰਾਉਣੇ ਹੈਗੇ। ਤੇ ਤੁਸੀਂ ਵੀ ਇਸੇ ਤਰ੍ਹਾਂ ਹੀ ਪੇਮੈਂਟ ਕਰਕੇ ਆਪਣਾ ਸੂਟ ਬੁੱਕ ਕਰ ਸਕਦੇ ਹੋ ਜੀ। ਜਿਹੜਾ ਤੁਸੀਂ ਆਰਡਰ ਦੇਣਾ ਉਹਦੀ ਹਾਫ ਪੇਮੈਂਟ ਆਪਾਂ ਕਰਾਉਣੇ ਆ ਜੀ ਪਹਿਲਾਂ, ਜੇ ਵਰਕ ਕਰਾਉਣਾ ਤੁਸੀਂ। ਤੇ ਇਸੇ ਤਰ੍ਹਾਂ ਹੀ ਤੁਹਾਨੂੰ ਬੇਫਿਕਰ ਹੋ ਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ ਜੀ, ਸਾਰਿਆਂ ਦੇ ਸੂਟ ਪਹੁੰਚਣਗੇ ਘਰੋਂ ਘਰੀ ਤੇ ਕੋਈ ਫਿਕਰ ਵਾਲੀ ਗੱਲ ਨਹੀਂ, ਕੋਈ ਆਪਣਾ ਗਲਤ ਕੰਮ ਨਹੀਂ ਹੈਗਾ। ਟਾਈਮ ਟੂ ਟਾਈਮ ਆਪਾਂ ਸਾਰਿਆਂ ਨੂੰ ਵਰਕ ਕਰਕੇ ਵੀ ਦੇ ਰਹੇ ਹਾਂ ਸੂਟ। ਤੇ ਇਸੇ ਤਰ੍ਹਾਂ ਹੀ ਤੁਸੀਂ ਵੀ ਵਿਸ਼ਵਾਸ ਬਣਾ ਕੇ ਰੱਖਿਓ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, thank you.